ਜਿੱਥੇ ਧਰਮ ਦੀ ਲੋੜ ਸੀ, ਦਇਆ ਦੀ ਲੋੜ ਸੀ, ਬਰਕਤਾਂ ਦੀ ਲੋੜ ਸੀ, ਬਾਣੀ ਦੀ ਲੋੜ ਸੀ, ਮਾਲਾ ਦੀ ਲੋੜ ਸੀ, ਬੰਦਗੀ ਦੀ ਲੋੜ, ਤਲਵਾਰ ਦੀ ਲੋੜ ਪੈਣੀ ਸੀ, ਉਹ ਤੇ ਅਸੀਂ ਚਲਾਉਣੀ ਭੁੱਲ ਗਏ। ਕੌਮ ਨੂੰ ਇਸ ਗੁਲਾਮੀ ਦੇ ਸੰਗਲਾਂ ਵਿੱਚ ਜਕੜੇ ਹੋਏ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ ਤੱਤੀ ਤਵੀ ਤੇ ਗਏ ਬਹਿ, ਸ਼ਹਾਦਤ ਹੋਈ ਹੈ। ਏਡਾ ਨਿਮਰਤਾ ਦਾ ਪੁੰਜ ਹੈ ਗੁਰੂ ਅਰਜਨ ਸਾਹਿਬ, ਇੰਨੀ ਸ਼ਾਂਤੀ ਹੈ ਉਹਦੇ ਅੰਦਰ ਵੀ ਤੱਤੀ ਤਵੀ ਵੀ ਉਹਨੂੰ ਗਰਮ ਨਹੀਂ ਕਰ ਸਕੀ। ਗਿਆਰਾਂ ਵਰਿਆਂ ਦਾ ਭਾਰਾ ਗੁਰੂ ਛਠਮ ਪੀਰ ਬੈਠਾ ਗੁਰ ਭਾਰੀ ਬਹਿ ਗਿਆ ਅੱਜ ਤਖਤ ਉੱਤੇ। ਅੱਜ ਜਿਹੜਾ ਵੀ ਸਿੱਖ ਸੁੰਦਰ ਲਿਬਾਸ ਲੈ ਕੇ ਆਉਂਦਾ ਹੈ, ਰੁਮਾਲੇ ਲੈ ਕੇ ਆਉਂਦਾ ਹੈ, ਭੇਟਾਵਾਂ ਲੈ ਕੇ ਆਉਂਦਾ ਹੈ, ਮਨ ਇੱਛਿਤ ਵਸਤੂਆਂ ਗੁਰੂ ਦੇ ਦਰ ਤੇ ਹਾਜ਼ਰ ਕਰਦਾ ਹੈ, ਕਿਉਂਕਿ ਤੇ ਸਾਡੇ ਮਨ ਦੀ ਇੱਛਾ ਨਾਲ ਜੋ ਵੀ ਦਸਵੰਧ ਦੇਣਾ ਚਾਹੀਏ ਅਸੀਂ ਗੁਰੂ ਦੇ ਦਰ ਤੇ ਦਿੰਨੇ ਹਾਂ। ਅੱਜ ਪਾਤਸ਼ਾਹ ਨੇ ਗਿਆਰਾਂ ਵਰਿਆਂ ਦੀ ਉਮਰ ਵਿੱਚ ਮੀਰੀ ਤੇ ਪੀਰੀ, ਭਗਤੀ ਤੇ ਸ਼ਕਤੀ ਦੀਆਂ ਦੋ ਤਲਵਾਰਾਂ ਪਹਿਨ ਕੇ ਆਖਿਆ, ਭਾਈ ਜਿਹੜਾ ਮੇਰੇ ਦਰ ਤੇ ਘੋੜੇ, ਸ਼ਸਤਰ ਅਤੇ ਸੂਰਮੇ ਲੈ ਕੇ ਆਵੇਗਾ, ਉਹਦੇ ਉੱਤੇ ਗੁਰੂ ਨਾਨਕ ਦੀਆਂ ਬੇਅੰਤ ਖੁਸ਼ੀਆਂ ਹੋਣਗੀਆਂ। ਅੱਜ ਸ਼ਸਤਰਾਂ ਦੀ ਲੋੜ ਹੈ। ਤੇ ਮਾਤਾ ਜੀ ਨੂੰ ਪਤਾ ਲੱਗਿਆ ਵੀ ਛੋਟੇ ਮੇਰੇ ਲਾਲ ਗੁਰੂ ਹਰਗੋਬਿੰਦ ਕੁਝ ਸਿਧਾਂਤ ਤੋਂ ਵੱਖਰੇ ਕਦਮ ਪੁੱਟ ਰਹੇ ਨੇ, ਪੀਰੀ ਦੇ ਸਿਧਾਂਤ ਤੋਂ, ਬੰਦਗੀ ਦੇ ਸਿਧਾਂਤ ਤੋਂ ਵੱਖਰੇ ਕਦਮ ਪੁੱਟ ਰਹੇ ਨੇ, ਕੁਝ ਬਾਦਸ਼ਾਹਤ ਵੱਲ ਵਧ ਰਹੇ ਨੇ, ਕੁਝ ਸ਼ਾਂਤੀ ਤੋਂ ਵੀਰ ਰਸੀ ਵੱਲ ਵਧ ਰਹੇ ਨੇ। ਇਹ ਤਲਵਾਰਾਂ ਪਹਿਨਣ ਲੱਗ ਪਏ ਨੇ। ਜਹਾਂਗੀਰ ਅੱਗੇ ਸਾਡਾ ਦੁਸ਼ਮਣ ਹੈ। ਤੇ ਮਾਤਾ ਨੇ ਆਵਾਜ਼ ਮਾਰੀ ਹੈ ਵੀ ਲਾਲ ਜੀ, ਇਹ ਤਲਵਾਰਾਂ ਕਿਉਂ ਪਹਿਨੀਆਂ ਨੇ? ਸੁਣਿਆ ਹੈ ਵੀ ਸਿੱਖ ਕਹਿੰਦੇ ਨੇ ਹੁਣ ਜਹਾਂਗੀਰ ਤੋਂ ਬਦਲਾ ਲੈਣਾ ਹੈ। ਵੇਖੋ, ਸਿੱਖੀ ਵਿੱਚ ਬਦਲਾ ਲਫ਼ਜ਼ ਨਹੀਂ ਵੀ ਇਹਨੇ ਇਹਦੇ ਪਿਓ ਨੂੰ ਮਾਰਿਆ, ਉਹਨੇ ਇਹਦੇ ਨੂੰ ਮਾਰਤਾ, ਨਹੀਂ। ਜੇ ਬਦਲੇ ਦੀ ਭਾਵਨਾ ਸਿੱਖੀ ਵਿੱਚ ਹੁੰਦੀ ਤੇ ਔਰੰਗਜ਼ੇਬ ਨੇ ਸਾਹਿਬਜ਼ਾਦੇ ਸ਼ਹੀਦ ਕਰਵਾਏ ਨੇ, ਚਿਹਾ ਸ਼ੁੱਧ ਕੇ ਚੂੰ ਬਚਗਾਂ ਕੁਸ਼ਤੇ ਚਾਰ, ਕਿ ਬਾਕੀ ਬੀਮਾ ਦਸਤ ਪੇਚੀਦੇ ਮਾਰ। ਕਲਗੀਧਰ ਕਹਿੰਦੇ ਨੇ ਕੀ ਹੋਇਆ ਹੈ ਤੂੰ ਚਾਰ ਚੰਗਿਆੜੀਆਂ ਬੁਝਾ ਦਿੱਤੀਆਂ, ਕੀ ਹੋਇਆ ਤੂੰ ਚਾਰ ਸਾਹਿਬਜ਼ਾਦੇ ਸ਼ਹੀਦ ਕਰ ਦਿੱਤੇ ਨੇ, ਕੁੰਡਲੀਆ ਸੱਪ ਅਜੇ ਜਿਉਂਦਾ, ਇਹਨਾਂ ਚੰਗਿਆੜਿਆਂ ਨੇ ਐਸਾ ਭਾਂਬੜ ਬਾਲਿਆ ਤੇਰਾ ਤਖਤ ਸਾੜ ਕੇ ਸੁਆਹ ਕਰੇਗਾ। ਹੁਣ ਚਾਰ ਸਾਹਿਬਜ਼ਾਦਿਆਂ ਦਾ ਕਾਤਲ ਹੈ, ਅੱਜ ਉਸੇ ਔਰੰਗਜ਼ੇਬ ਦਾ ਬੱਚਾ ਬਹਾਦਰ ਸ਼ਾਹ ਗੁਰੂ ਨਾਨਕ ਦੇ ਗੁਰੂ ਗੋਬਿੰਦ ਤੇ ਦਰ ਤੇ ਆ ਕੇ ਕਹਿੰਦਾ ਜੀ ਮੇਰੇ ਭਾਈ ਤਾਰਾ ਆਜ਼ਮ ਨੇ ਤਖਤ ਖੋਹ ਲਿਆ ਦਿੱਲੀ ਦਾ ਤੇ ਹੱਕ ਮੇਰਾ ਹੈ। ਤੇ ਸਿੱਖਾਂ ਨੇ ਆਖਿਆ ਵੀ ਇਹਦੀ ਮਦਦ ਨਹੀਂ ਕਰਨੀ ਮਹਾਰਾਜ, ਇਹਦਾ ਪਿਓ ਤੇ ਕਾਤਲ ਹੈ ਸਾਹਿਬਜ਼ਾਦਿਆਂ ਦਾ। ਤੇ ਬਾਪੂ ਪਤਾ ਕੀ ਕਹਿੰਦਾ, ਬਾਣੀ ਦਾ ਫਰਮਾਨ ਹੈ ਜੋ ਸਰਣ ਆਵੈ ਤਿਸ ਕੰਠ ਲਾਵੈ। ਜੇ ਬਦਲੇ ਦੀ ਭਾਵਨਾ ਹੁੰਦੀ ਤੇ ਬਹਾਦਰ ਸ਼ਾਹ ਨੂੰ ਨੀਹਾਂ ਵਿੱਚ ਚਿਣ ਦਿੰਦੇ, ਜਿਵੇਂ ਔਰੰਗਜ਼ੇਬ ਦੇ ਕਹੇ ਤੇ ਸਾਹਿਬਜ਼ਾਦੇ ਚਿਣੇ ਨੇ। ਜਿਵੇਂ ਔਰੰਗਜ਼ੇਬ ਦੇ ਕਹਿਣ ਉੱਤੇ ਅਜੀਤ ਸਿੰਘ ਦੀ ਛਾਤੀ ਦੇ ਵਿੱਚ ਨੇਜਾ ਵੱਜਿਆ ਏ ਚਮਕੌਰ ਦੀ ਗੜ੍ਹੀ ਵਿੱਚ, ਤੇ ਇੱਥੇ ਬਹਾਦਰ ਸ਼ਾਹ ਦੀ ਛਾਤੀ ਵਿੰਨੀ ਜਾਣੀ ਚਾਹੀਦੀ ਸੀ ਜੇ ਗੁਰੂ ਸਾਡੇ ਵਰਗਾ ਹੁੰਦਾ ਤੇ। ਨਹੀਂ, ਇਹ ਬੱਚਿਆਂ ਦਾ ਕਾਤਲ ਤੇ ਇਹਦੇ ਬੱਚੇ ਨੂੰ ਕਲਗੀਧਰ ਹਿੰਦੁਸਤਾਨ ਦਾ ਤਖਤ ਬਖਸ਼ ਰਹੇ ਨੇ। ਫਿਰ ਪੜ੍ਹਦੇ ਹੋ ਜੋ ਸਰਣ ਆਵੈ ਤਿਸ ਕੰਠ ਲਾਵੈ ਹੋ ਬਿਰਦ ਸੁਆਮੀ ਸੰਦਾ। ਗੁਰੂ ਗੁਰੂ ਕੀ ਸਿੱਖੀ ਬਦਲੇ ਦੀ ਭਾਵਨਾ ਨਹੀਂ ਰੱਖਦੀ। ਇੱਥੇ ਇੱਕ ਸੰਤ ਨੂੰ ਤਵੀ ਤੇ ਬਿਠਾਇਆ ਸੀ, ਇੱਕ ਨਿਮਰਤਾ ਨੂੰ ਤਵੀ ਤੇ ਬਿਠਾ ਕੇ ਲੂਹਿਆ ਗਿਆ, ਮਾਲਾ ਦੇ ਮਣਕੇ ਖਿਲਾਰੇ ਗਏ ਨੇ। ਹੁਣ ਸੰਤ ਕਿਸੇ ਵੀ ਧਰਮ ਵਿੱਚੋਂ ਹੋਵੇ, ਸਤਪੁਰਸ਼ ਕਿਸੇ ਵੀ ਧਰਮ ਵਿੱਚੋਂ ਹੋਵੇ, ਕਿਸੇ ਵੀ ਧਰਮ ਦਾ ਇਨਸਾਨ ਦੁਖੀ ਹੋਵੇ, ਗੁਰੂ ਛਾਤੀ ਨਾਲ ਲਾਉਂਦਾ ਹੈ। ਜੇ ਤੱਤੀ ਤਵੀ ਕਰਕੇ ਹੀ ਮੁਗਲਾਂ ਦੇ ਨਾਲ ਜੰਗ ਛਿੜੀ ਹੈ ਵੀ ਸਾਡੇ ਪਿਤਾ ਨੂੰ ਤਵੀ ਤੇ ਬਹਾਇਆ ਏ, ਤੇ ਜੇ ਰੋਂਦੇ ਕੁਰਲਾਉਂਦੇ ਨੰਦਾਂ ਦੀ ਪੁਰੀ ਪਹੁੰਚੇ ਸੀ, ਉਹ ਸਿੱਖ ਨਹੀਂ ਸੀ। ਗੁਰੂ ਉਹਨਾਂ ਲਈ ਵੀ ਟਕਰਾਉਂਦਾ ਹੈ ਔਰੰਗਜ਼ੇਬ ਦੇ ਨਾਲ। ਗੁਰੂ ਦਾ ਸੁਭਾਅ ਤੇ ਇਹ ਹੈ ਵੀ ਜਦੋਂ ਇਨਸਾਨੀਅਤ ਦਾ ਕੋਈ ਘਾਣ ਕਰੇ, ਜਦੋਂ ਇਨਸਾਨੀਅਤ ਲਈ ਕੋਈ ਖਤਰਾ ਬਣ ਜਾਵੇ, ਫਿਰ ਉਹਦਾ ਸੰਘਾਰ ਕਰਨਾ ਜ਼ਰੂਰੀ ਹੋ ਜਾਂਦਾ ਹੈ। ਜਿਵੇਂ ਹਰਨਾਕਸ਼ ਭਗਤਾਂ ਨੂੰ ਹੀ ਦੁੱਖ ਦੇਣ ਲੱਗ ਪਿਆ, ਐਸਾ ਤਖਤ ਦਾ ਨਸ਼ਾ ਚੜ੍ਹਿਆ ਪ੍ਰਹਿਲਾਦ ਨੂੰ ਆਪਣੇ ਬੱਚੇ ਨੂੰ ਹੀ ਮਾਰਨ ਲੱਗਾ ਹੈ। ਫਿਰ ਉਸ ਪ੍ਰਭੂ ਨੂੰ ਅਵਤਾਰ ਧਾਰ ਕੇ ਨਰਸਿੰਘ ਬਣ ਕੇ ਉਹਦਾ ਸੰਘਾਰ ਕਰਨਾ ਪਿਆ। ਇਉਂ ਗੁਰੂ ਦਾ ਇਹ ਫਰਮਾਨ ਹੈ ਸੰਤਨ ਦੁਖ ਪਾਏ ਤੇ ਦੁਖੀ, ਸੁਖ ਪਾਏ ਸਾਧਨ ਕੇ ਸੁਖੀ। ਜਦੋਂ ਸਤਪੁਰਸ਼ਾਂ ਦੇ ਨਾਲ ਕੋਈ ਪ੍ਰੇਮ ਕਰਦਾ ਤੇ ਰੱਬ ਖੁਸ਼ ਰਹਿੰਦਾ, ਤੇ ਜਦੋਂ ਕੋਈ ਸਾਧੂਆਂ ਨੂੰ ਤਵੀ ਤੇ ਬਿਠਾਉਂਦਾ ਏ, ਉਦੋਂ ਗੁਰੂ ਫਿਰ ਉਹਦੇ ਜੀਵਨ ਵਿੱਚ ਛਾਲਾ ਬਣ ਜਾਂਦਾ ਹੈ, ਸਾਲ ਬਣ ਜਾਂਦਾ ਹੈ, ਉਹਦੇ ਜੀਵਨ ਨੂੰ ਦੁੱਖਾਂ ਨਾਲ ਭਰ ਦਿੰਦਾ ਹੈ। ਇਹ ਅਸੂਲ ਹੈ ਦੁਨੀਆ ਦਾ। ਗਰੀਬ ਤੇ ਕੋਈ ਦਇਆ ਕਰੇ ਤੇ ਪ੍ਰਮਾਤਮਾ ਉਹਦੇ ਤੇ ਖੁਸ਼ ਹੈ, ਗਰੀਬ ਨੂੰ ਕੋਈ ਤੰਗੀ ਦਵੇ ਤੇ ਪ੍ਰਮਾਤਮਾ ਫਿਰ ਉਹਨੂੰ ਤੰਗੀ ਦਿੰਦਾ। ਅਸੂਲ ਨੇ ਦੁਨੀਆ ਦੇ। ਹੁਣ ਸੱਚੇ ਪਾਤਸ਼ਾਹ ਨੇ ਮਾਤਾ ਦੇ ਕਹਿਣ ਉੱਤੇ, ਹੇ ਮਾਤਾ, ਮੈਂ ਬਦਲਾ ਲੈਣ ਲਈ ਤਲਵਾਰਾਂ ਨਹੀਂ ਪਹਿਨੀਆਂ, ਇਹ ਮੁਗਲੀਆ ਤਖਤ ਸਾਧੂਆਂ ਸਤਪੁਰਸ਼ਾਂ ਦੇ ਜੀਵਨ ਵਿੱਚ ਕੰਡੇ ਬੀਜਣ ਲੱਗ ਪਿਆ ਤੇ ਮੈਨੂੰ ਇਹ ਭਾਉਂਦਾ ਨਹੀਂ, ਇਹ ਨਿਮਰਤਾ ਨੂੰ ਸਮਝ ਨਹੀਂ ਰਹੇ। ਇਹ ਗਊਆਂ ਵਰਗੀ ਕੌਮ ਸ਼ਾਂਤੀ ਪ੍ਰਸਤ ਹਿੰਦੂਆਂ ਦੀ ਕੌਮ ਦਾ ਲਹੂ ਵਹਾ ਰਹੇ ਨੇ, ਇਹ ਇਨਸਾਨੀਅਤ ਦੇ ਵੈਰੀ ਹੋਏ ਨੇ। ਮਾਤਾ, ਮੈਂ ਪਰਬਤ ਕੋ ਗਰਦ ਮਿਲਾਵੂੰ, ਰਜ ਕਨ ਕੋ ਸਮ ਮੇਰ ਬਨਾਵੂੰ, ਸੰਤ ਬਨੈ ਪ੍ਰਤਾਪ ਨਾ ਜਾਣੈ, ਹਤੋਂ ਪਾਤਕੀ ਬਨ ਸਵਦਾਨੈ। ਮਾਤਾ, ਸੰਤਾਂ ਦਾ ਪ੍ਰਤਾਪ ਇਹ ਤਖਤ ਨਹੀਂ ਸਮਝਦੇ। ਮੈਂ ਅੱਗੇ ਜ਼ਿਕਰ ਕਰ ਦਿੱਤਾ ਵੀ ਤੁਹਾਡੀ ਨਿਮਰਤਾ ਨੂੰ ਬੁਜ਼ਦਲੀ ਸਮਝੇਗਾ ਤਕੜਾ ਬੰਦਾ।